ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕੱਦੂਆਂ ਦੇ ਕੋਫਤੇ। ਤੇ ਸਭ ਤੋਂ ਪਹਿਲਾਂ ਆਪਾਂ ਕੱਦੂ ਨੂੰ ਛਿੱਲ ਲੈਣਾ ਗਾ ਚੰਗੀ ਤਰ੍ਹਾਂ, ਉਸ ਤੋਂ ਆਪਾਂ ਬਾਅਦ ਇਹਨੂੰ ਕੱਦੂਕਸ ਕਰਾਂਗੇ। ਕੱਦੂ ਨੂੰ ਆਪਾਂ ਛਿੱਲ ਲੈਤਾ ਗਾ ਜੀ। ਹੁਣ ਆਪਾਂ ਇਸ ਨੂੰ ਬਰੀਕ ਪਾਸੇ ਨਾਲ ਕੱਦੂਕਸ ਕਰਾਂਗੇ, ਕਿਉਂਕਿ ਜਿਹੜਾ ਕੱਦੂਕਸ ਕਰਾਂਗੇ ਬਰੀਕ ਪਾਸੇ ਨਾਲ ਉਹ ਬਹੁਤ ਹੀ ਜ਼ਿਆਦਾ ਵਧੀਆ ਆਪਣੇ ਜਿਹੜੇ ਕੋਫਤੇ ਨੇ ਤਿਆਰ ਹੋਣਗੇ ਬਣ ਕੇ। ਲੋ ਜੀ, ਆਪਾਂ ਕੱਦੂਕਸ ਜਿਹੜਾ ਉਹ ਕਰ ਲੈਤਾ ਸਾਰਾ। ਹੁਣ ਆਪਾਂ ਇਸ ਦਾ ਚੰਗੀ ਤਰ੍ਹਾਂ ਬਾਅਦ ਪਾਣੀ ਹੈ ਜਿਹੜਾ ਉਹ ਨਿਚੋੜ ਕੇ ਕੱਢ ਦੇਵਾਂਗੇ ਕੱਦੂਆਂ ਦੇ ਵਿੱਚੋਂ। ਆਪਾਂ ਕੱਦੂਕਸ ਕਰ ਲੈਤਾ ਸੀ ਜੀ ਕੱਦੂ, ਤੇ ਉਹਦੇ ਵਿੱਚੋਂ ਪਾਣੀ ਨਿਚੋੜ ਲਿਆ ਤੇ ਦੋ ਹਰੀਆਂ ਮਿਰਚਾਂ ਕੱਟ ਕੇ ਪਾ ਲਈਆਂ ਬਰੀਕ, ਤੇ ਅਦਰਕ ਵੀ ਆਪਾਂ ਕੱਦੂਕਸ ਕਰਕੇ ਹੀ ਪਾਇਆ। ਹੁਣ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਪਾਵਾਂਗੇ ਤੇ ਆਹ ਆਪਾਂ ਸਾਬਤ ਧਨੀਆ ਗਾ, ਇਹ ਵੀ ਆਪਾਂ ਕੱਟ ਲੈਤਾ ਸੀਗਾ, ਕੁੱਟ ਲਿਆ ਸੀ ਬਰੀਕ ਦਰਦਰਾ ਜਿਹਾ ਕਰਕੇ, ਇਹਦੇ ਵਿੱਚ ਇਹ ਵੀ ਐਡ ਕਰ ਦਿਆਂਗੇ। ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿਆਂਗੇ ਤੇ ਲਾਲ ਮਿਰਚ ਵੀ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ। ਤੇ ਹੁਣ ਜਿਹੜਾ ਆਪਾਂ ਲੈਤਾ ਇੱਕ ਕੌਲੀ ਬੇਸਣ ਦੀ, ਇਹ ਆਪਾਂ ਆਪਦੇ ਅਕੋਰਡਿੰਗ ਕੱਦੂ ਦੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹਾਂ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲੋ ਜੀ, ਆਪਾਂ ਤਿਆਰ ਕਰ ਲਿਆ ਆਟਾ ਆਪਣਾ ਕੋਫਤਿਆਂ ਦਾ ਲਈ। ਤੇ ਹੁਣ ਆਪਾਂ ਇਸ ਦੀਆਂ ਇਸ ਤਰ੍ਹਾਂ ਬੋਲਾਂ ਬਣਾ ਕੇ ਜਿਹੜੀਆਂ ਉਹ ਸਾਈਡ ਤੇ ਆਪਾਂ ਰੱਖ ਲਾਂਗੇ। ਇਸੇ ਤਰ੍ਹਾਂ ਹੀ ਇਸ ਆਟੇ ਦੀਆਂ ਸਾਰੀਆਂ ਬੋਲਾਂ ਨੇ ਜਿਹੜੀਆਂ ਉਹ ਆਪਾਂ ਬਣਾ ਕੇ ਰੱਖਾਂਗੇ। ਲੋ ਜੀ, ਆਪਾਂ ਜਿਹੜੇ ਸੀ ਕੋਫਤੇ ਉਹ ਤਿਆਰ ਕਰ ਲੈਤੇ। ਹੁਣ ਆਪਾਂ ਇਹਨੂੰ ਜਦੋਂ ਤੇਲ ਗਰਮ ਹੋ ਗਿਆ, ਆਪਾਂ ਇਸ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਲੋ ਜੀ, ਤੇਲ ਹੋ ਗਿਆ ਆਪਣਾ ਗਰਮ। ਜਿਹੜੇ ਕੋਫਤੇ ਹੋਣਗੇ ਉਹ ਆਪਾਂ ਜ਼ਿਆਦਾ ਫਲੇਮ ਤੇ ਨਹੀਂ ਬਣਾਉਣੇ, ਲੋ ਫਲੇਮ ਤੇ ਹੀ ਆਪਾਂ ਇਹਨੂੰ ਤਿਆਰ ਕਰਨੇ ਇਹਨਾਂ ਨੂੰ, ਤਾਂ ਕਿ ਜਿਹੜਾ ਇਹਨਾਂ ਦਾ ਕੱਚਾ ਹੈਗਾ ਵਿੱਚੋਂ ਕੱਚੇਪਣ ਦੀ ਸਮੈਲ ਨਾ ਆਵੇ ਤੇ ਆਪਣੇ ਜਿਹੜੇ ਕੱਦੂ ਕੱਦੂ ਕਰ ਕੀਤਾ ਗਾ ਉਹ ਕੱਚਾ ਨਾ ਰਹੇ।
ਲੋ ਜੀ, ਆਪਣੇ ਕੋਫਤੇ ਹੋਣ ਲੱਗ ਗਏ ਤਿਆਰ। ਇਸੇ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਸਾਰੇ ਕੋਫਤੇ ਆ ਉਹ ਬਣਾ ਲੈਣੇ ਆ। ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਤਲਣਾ, ਹਲਕਾ ਜਿਹੀ ਤਲਣਾ ਗਾ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਦੂਸਰੇ ਕੋਫਤੇ ਨੇ ਉਹ ਤਿਆਰ ਕਰ ਲਾਂਗੇ। ਸਿਰਫ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਲੋ ਜੀ, ਆਪਣੇ ਕੋਫਤੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਇਹਨਾਂ ਨੂੰ ਵੀ ਤੇਲ ਦੇ ਵਿੱਚੋਂ ਬਾਹਰ ਕੱਢ ਲਾਂਗੇ। ਗੈਸ ਕਰ ਦਿਆਂਗੇ ਬੰਦ। ਕੋਫਤੇ ਬਣ ਕੇ ਆਪਣੇ ਹੋ ਗਏ ਜੀ ਤਿਆਰ। ਬਿਲਕੁਲ ਹੀ ਸੌਫਟ ਕੋਫਤੇ ਨੇ, ਜਾਲੀਦਾਰ ਕੋਫਤੇ ਨੇ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਜੇਕਰ ਤੁਸੀਂ ਜਿਵੇਂ ਸਬਜ਼ੀ ਬੱਚੇ ਨਹੀਂ ਖਾਂਦੇ, ਆਪਾਂ ਇਹਨਾਂ ਦੀ ਸਬਜ਼ੀ ਵੀ ਬਣਾ ਕੇ ਖਾ ਸਕਦੇ ਹਾਂ। ਅਤੇ ਜੇਕਰ ਜਿਵੇਂ ਆਪਾਂ ਕਈ ਵਾਰੀ ਕੜ੍ਹੀ ਬਣਾਉਂਦੇ ਹੈਗੇ, ਉਸ ਦੇ ਵਿੱਚ ਵੀ ਆਪਾਂ ਇਹ ਪਾ ਸਕਦੇ ਹਾਂ। ਜੇਕਰ ਬੱਚਿਆਂ ਨੇ ਖਾਣ ਦੇ ਲਈ ਵੀ ਮੰਗਦੇ ਬੱਚੇ, ਉਸ ਦੇ ਲਈ ਵੀ ਆਪਾਂ ਇਹਨਾਂ ਨੂੰ ਬਣਾ ਕੇ ਖਾ ਸਕਦੇ ਹਾਂ ਕੋਫਤਿਆਂ ਨੂੰ, ਕਿਉਂਕਿ ਇਹ ਜ਼ਿਆਦਾ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।